ਸਮਾਜ ਦੇ ਵਿੱਚ ਵੱਧ ਰਹੀ ਕ੍ਰਾਈਮ ਅਤੇ ਨਸ਼ੇ ਦੇ ਕਾਰੋਬਾਰ ਨੂੰ ਰੋਕਣ ਦੇ ਵਾਸਤੇ ਫਿਰੋਜ਼ਪੁਰ ਪੁਲਿਸ ਵੱਲੋਂ ਹਰ ਸੰਭਵ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਅੱਜ ਫਿਰੋਜ਼ਪੁਰ ਪੁਲਿਸ ਨੇ ਸ਼ਰਾਰਤੀ ਅਨਸਰਾਂ ਅਤੇ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਖਿਲਾਫ ਕਾਸੋ ਆਪਰੇਸ਼ਨ ਚਲਾਇਆ ਤੇ ਇਹਨਾਂ ਦੇ ਉੱਪਰ ਨਕੇਲ ਕੱਸਣ ਦੇ ਲਈ ਹਰ ਸੰਭਵ ਜਿਹੜੀ ਆ ਕੋਸ਼ਿਸ਼ ਕੀਤੀ ਆ, ਤਾਂ ਜੋ ਫਿਰੋਜ਼ਪੁਰ ਜ਼ਿਲ੍ਹੇ ਵਿੱਚ ਨਸ਼ਾ ਅਤੇ ਕ੍ਰਾਈਮ ਜਿਹੜਾ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ। ਦੱਸ ਦਈਏ, ਇਸ ਕੜੀ ਦੇ ਤਹਿਤ ਬਸ ਅੱਜ ਬਸਤੀ ਸ਼ੇਖਾਂ ਵਾਲੀ ਵਿਖੇ ਕਾਸੋ ਆਪਰੇਸ਼ਨ ਚਲਾਇਆ ਗਿਆ ਹੈ, ਜਿਸ ਦੀ ਅਗਵਾਈ ਅੱਜ ਫਿਰੋਜ਼ਪੁਰ ਦੇ ਡੀਆਈਜੀ ਵੱਲੋਂ ਕੀਤੀ ਗਈ ਹੈ। ਤੇ ਦੱਸ ਦਈਏ ਕਿ ਹਰ ਸ਼ੱਕੀ ਘਰ ਜਾਂ ਸ਼ੱਕੀ ਵਿਅਕਤੀ ਦੀ ਜਿਹੜੀ ਆ ਪੂਰੀ ਡੂੰਘਾਈ ਨਾਲ ਜਿਹੜੀ ਆ ਛਾਨਬੀਨ ਕੀਤੀ ਗਈ ਹੈ, ਤਲਾਸ਼ੀ ਕੀਤੀ ਗਈ ਹੈ। ਸੋ ਦੱਸ ਦਈਏ, ਇਹ ਡੀਆਈਜੀ ਫਿਰੋਜ਼ਪੁਰ ਦੇ ਵੱਲੋਂ ਜਿਹੜਾ ਹੈ, ਫਿਰੋਜ਼ਪੁਰ ਪੁਲਿਸ ਦੇ ਵੱਲੋਂ ਜਿਹੜਾ ਹੈ ਬਹੁਤ ਹੀ ਵਧੀਆ ਅ, ਜਿਹੜਾ ਉਪਰਾਲਾ ਕੀਤਾ ਗਿਆ ਹੈ।
ਬਾਵਜੂਦ ਜਿਹੜਾ ਹੈ, ਉਹ ਜਿਹੜੇ ਹੈ ਨਸ਼ਾ ਤਸਕਰ ਜਿਹੜੇ ਹੈ ਕਾਫੀ ਐਕਟਿਵ ਹੈ।
ਇਹਨਾਂ ਦੀ ਕੰਟੀਨਿਊਸ ਐਫਰਟ ਆ ਜਿਹੜੀ ਚੱਲਦੀ ਰਹੂਗੀ। ਅਹ ਇੱਕ ਵਾਰੀ ਕਰਕੇ ਬੰਦ ਰੁਕਣ ਦੇ ਨਾਲ ਇਹ ਮੁਸ਼ਕਲ ਹੋ ਜਾਂਦੀ ਹੈ। ਇਸ ਲਈ ਸਾਡੀ ਐਫਰਟ ਜਿਹੜੀ ਕੰਟੀਨਿਊਸ ਹੈ, ਅਲੱਗ-ਅਲੱਗ ਫਾਰਮ ਦੇ ਵਿੱਚ ਹੈ। ਅਸੀਂ ਸਪਲਾਈ ਚੇਨ ਵੀ ਬ੍ਰੇਕ ਕਰਨੀ ਹੈ, ਡਿਸਟ੍ਰੀਬਿਊਸ਼ਨ ਨੈਟਵਰਕ ਵੀ ਕਰਨੇ, ਖਤਮ ਕਰਨੇ ਨੇ ਔਰ ਜਿਹੜੇ ਕੰਜ਼ਿਊਮਰ ਨੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ ਵੱਲ ਲੈ ਕੇ ਵੀ ਜਾਣਾ ਹੈ। ਤਾਂ ਇਹ ਸਾਡੀ ਇਹ ਸਟ੍ਰੈਟਜੀ ਜਿਹੜੀ ਉਹਦੇ ਤਹਿਤ ਹੀ ਸਾਰਾ ਕੰਮ ਹੋ ਰਿਹਾ।
ਸਰ, ਤੁਹਾਨੂੰ ਹਜੇ ਫੀਡਬੈਕ ਕੀ ਮਿਲ ਰਹੀ ਹੈ ਵੀ ਕਿ ਕਿੱਥੇ ਪਹੁੰਚੇ ਨਸ਼ੇ ਜਿਹੜੇ ਤਸਕਰ ਹੈਗੇ, ਉਹਨਾਂ ਦੀ ਨਕੇਲ ਕੱਸਣ ਵਾਸਤੇ ਕਿੱਥੇ ਤੱਕ ਹੈ?
ਬਿਲਕੁਲ ਜੀ, ਹੁਣ ਉਹਨਾਂ ਵਾਸਤੇ ਡਿਸਟ੍ਰੀਬਿਊਸ਼ਨ ਡਿਫੀਕਲਟ ਹੋ ਗਈ ਹੈ ਔਰ ਬਹੁਤ ਸਾਰੇ ਲੋਕ ਇੱਥੋਂ ਨਿਕਲ ਵੀ ਗਏ ਨੇ, ਭੱਜ ਵੀ ਗਏ ਨੇ ਔਰ ਸਾਨੂੰ ਉਮੀਦ ਹੈ ਕਿ ਜਿਹੜੇ ਰਹਿੰਦੇ ਖੂੰਹਦੇ ਉਹ ਵੀ ਭਜਾ ਦੇਣਗੇ।
Thank you sir.